ਤਸਵੀਰਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਜ਼ਿਲ੍ਹਾ ਸੰਗਰੂਰ ਦੇ ਪਿੰਡ ਕਨੋਈ ਦੀਆਂ। ਇਸ ਪਿੰਡ ਦੇ ਵਿੱਚ ਤਕਰੀਬਨ 19 ਸਾਲ ਤੋਂ ਲਗਾਤਾਰ ਬਗੈਰ ਪਰਾਲੀ ਨੂੰ ਅੱਗ ਲਗਾਏ ਇੱਕ ਕਿਸਾਨ ਭਰਾ ਖੇਤੀ ਕਰ ਰਿਹਾ ਹੈ, ਜਿਸ ਦਾ ਨਾਮ ਹੈ ਜਗਦੀਪ ਸਿੰਘ। ਤਕਰੀਬਨ 38 ਏਕੜ ਦੇ ਵਿੱਚ ਖੇਤੀ ਕੀਤੀ ਜਾਂਦੀ ਹੈ, ਉਹ ਵੀ ਬਗੈਰ ਪਰਾਲੀ ਨੂੰ ਅੱਗ ਲਗਾਏ। ਤਸਵੀਰਾਂ ਤੁਹਾਨੂੰ ਉਸ ਖੇਤ ਦੀਆਂ ਦਿਖਾਉਣ ਲੱਗੇ ਹਾਂ ਜਿੱਥੇ ਉਸ ਕਿਸਾਨ ਭਰਾ ਵੱਲੋਂ ਖੇਤੀ ਕੀਤੀ ਜਾਂਦੀ ਹੈ ਬਗੈਰ ਪਰਾਲੀ ਨੂੰ ਅੱਗ ਲਗਾਏ। ਕਿਸਾਨ ਵੱਲੋਂ ਜਿਹੜੀ ਇਹ ਖੇਤੀ ਕੀਤੀ ਜਾਂਦੀ ਹੈ, ਜਦੋਂ ਕਿਸਾਨ ਨਾਲ ਵੀ ਤੁਹਾਨੂੰ ਮਿਲਾਵਾਂਗੇ, ਉਹਨਾਂ ਦੇ ਰੂਬਰੂ ਕਰਾਂਗੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ 19 ਸਾਲਾਂ ਤੋਂ ਲਗਾਤਾਰ ਉਹ ਖੇਤੀ ਕਰ ਰਹੇ ਨੇ ਬਗੈਰ ਪਰਾਲੀ ਨੂੰ ਅੱਗ ਲਗਾਏ। ਇਹੋ ਜਿਹੀ ਕਿਹੜੀ ਤਕਨੀਕ ਹੈ ਕਿ ਬਗੈਰ ਪਰਾਲੀ ਨੂੰ ਅੱਗ ਲਗਾਏ ਉਹ ਖੇਤੀ ਕਰ ਰਹੇ ਨੇ ਅਤੇ ਚੰਗਾ ਮੁਨਾਫਾ ਕਮਾ ਰਹੇ ਨੇ। ਸਾਡੇ ਨਾਲ ਕਿਸਾਨ ਭਰਾ ਮੌਜੂਦ ਹੈ ਜਗਦੀਪ ਸਿੰਘ ਜੀ, ਗੱਲਬਾਤ ਉਹਨਾਂ ਨਾਲ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਜੀ ਆਇਆਂ ਨੂੰ, ਤੁਸੀਂ ਸਾਡੇ ਚੱਲ ਕੇ ਆਏ ਖੇਤ।
ਭਾਜੀ, ਕਿਹੜੀ ਤਕਨੀਕ ਹੈ ਲਗਾਤਾਰ 19 ਸਾਲ ਤੋਂ ਖੇਤੀ ਕਰ ਰਹੇ ਹੋ, ਉਹ ਵੀ ਪਰਾਲੀ ਨੂੰ ਬਗੈਰ ਅੱਗ ਲਗਾਏ, ਨਾਲੇ ਮੁਨਾਫਾ ਵਧੀਆ ਕਮਾ ਰਹੇ ਹੋ?
Welcome ਸਰ. ਤਕਨੀਕ ਤਾਂ ਜਿਹੜੀ ਯੂਨੀਵਰਸਿਟੀ ਨੇ ਸਾਨੂੰ ਦਿੱਤੀ ਹੈ ਜੀ, ਹੈਪੀ ਸੀਡਰ ਲਾ ਲਓ, ਸਮਾਰਟ ਸੀਡ ਲਾ ਲਓ, ਜਾਂ ਲੇਟੈਸਟ ਜਿਹੜੇ ਬੰਦੇ ਕਹਿੰਦੇ ਆ ਵੀ ਸਾਨੂੰ ਵਾਹਣ ਸਾਫ਼ ਚਾਹੀਦਾ ਤਾਂ ਸੁਪਰ ਸੀਡਰ ਲਾ ਲਓ ਜੀ। ਅਤੇ ਤਿੰਨੇ ਤਕਨੀਕਾਂ ਬਹੁਤ ਵਧੀਆ ਨੇ ਜਿਹੜੀਆਂ ਸਾਨੂੰ ਯੂਨੀਵਰਸਿਟੀ ਨੇ ਦਿੱਤੀਆਂ ਨੇ ਜਾਂ ਖੇਤੀਬਾੜੀ ਵਿਭਾਗ ਨੇ ਸਬਸਿਡੀ ਮੁਹੱਈਆ ਕਰਾਈ ਹੈ। ਕੋਈ ਇੱਦਾਂ ਦੀ ਦਿੱਕਤ ਹੈ ਨਹੀਂ ਜੇ ਕੋਈ ਦਿੱਕਤ ਆਵੇ।
ਜਿਹੜੇ ਕਿਸਾਨ ਭਰਾ ਹੋਰ ਹਲੇ ਵੀ ਪਰਾਲੀ ਨੂੰ ਅੱਗ ਲਗਾ ਰਹੇ ਨੇ, ਉਹਦਾ ਕੀ ਕਾਰਨ ਮੰਨਦੇ ਹੋ? ਕਿਉਂਕਿ ਉਹ ਕਹਿੰਦੇ ਨੇ ਕਿ ਇਹ ਸਾਡਾ ਸ਼ੌਂਕ ਨਹੀਂ, ਸਾਡੀ ਮਜਬੂਰੀ ਹੈ।
ਕਿਸਾਨ ਵੀਰੋ, ਮਜਬੂਰੀ ਛੋਟੇ ਕਿਸਾਨ ਦੀ ਮਜਬੂਰੀ ਕਹਿ ਸਕਦਾ ਜਿਨ੍ਹਾਂ ਦੇ ਕੋਲੇ ਸੰਦ ਨਹੀਂ ਹੈਗੇ। ਪਰ ਬਾਈ ਜੀ ਅੱਜ ਮੇਰੇ ਖਿਆਲ ਕਹਿੰਦਾ ਵੀ ਉਹ ਫਾਰਮਰ ਕਿਹੜਾ ਪੰਜਾਬ ਦਾ ਫਾਰਮਰ ਕਿਸਾਨ ਕਿਹੜਾ ਜਿਹਦੇ ਕੋਲ ਟਰੈਕਟਰ ਨਹੀਂ ਹੈਗਾ? ਇੱਕ ਇੱਕ ਦੋ ਦੋ ਟਰੈਕਟਰ ਹਰ ਕੋਲ ਹੈਗੇ ਨੇ। ਚਲੋ ਜਿਹੜੇ ਨਜਾਇਜ਼ ਕਮਜ਼ੋਰ ਹੈ ਉਹਨੂੰ ਕਿਰਾਏ 'ਤੇ ਵੀ ਇੰਪਲੀਮੈਂਟ ਮਿਲ ਜਾਂਦਾ, ਕੋਈ ਇੱਦਾਂ ਦੀ ਗੱਲ ਹੈ ਨਹੀਂ। ਅੱਜ ਕੱਲ੍ਹ ਤਾਂ ਜਿਹੜੇ ਕਸਟਮਰ ਹਾਇਰਿੰਗ ਸੈਂਟਰ ਮੁੰਡੇ ਸਾਰੇ ਕੰਮ ਕਰਦੇ ਆ ਜੀ।
ਤਕਰੀਬਨ 38 ਏਕੜ ਦੇ ਵਿੱਚ ਤੁਸੀਂ ਖੇਤੀ ਕਰਦੇ ਹੋ, ਕਿ ਸਾਰੀ ਜ਼ਮੀਨ ਤੁਹਾਡੀ ਆਪਣੀ ਹੈ ਜਿਸ 'ਤੇ ਖੇਤੀ ਕਰ ਰਹੇ ਹੋ?
ਨਹੀਂ ਜੀ ਨਹੀਂ, ਮੇਰੇ ਕੋਲ ਆਪਣੀ 9 ਏਕੜ ਆਪਣੀ ਹੈਗੀ ਜੀ ਅਤੇ ਬਾਕੀ ਅਸੀਂ ਰੈਂਟ 'ਤੇ ਲੈ ਕੇ ਖੇਤੀ, ਦੋਨੇ ਥਾਵਾਂ ਅਸੀਂ ਰੈਂਟ 'ਤੇ।
ਲਗਾਤਾਰ 19 ਸਾਲ ਤੋਂ ਖੇਤੀ ਕਰ ਰਹੇ ਹੋ ਬਗੈਰ ਪਰਾਲੀ ਨੂੰ ਅੱਗ ਲਗਾਏ, ਖੁਸ਼ ਹੋ?
ਬਿਲਕੁਲ ਜੀ, ਬਹੁਤ ਖੁਸ਼ੀ ਹੁੰਦੀ ਹੈ ਜੀ, ਬਹੁਤ ਨਜਾਇਜ਼ ਖੁਸ਼ੀ ਹੁੰਦੀ ਹੈ, ਕਿਉਂਕਿ ਮੈਂ ਸੈਟਿਸਫਾਈ ਇਸ ਗੱਲ ਤੋਂ ਵੀ ਯਾਰ ਘੱਟੋ ਘੱਟ ਮੈਂ ਅੱਗ ਤੋਂ ਰਹਿਤ ਜਿਹੜੀ ਖੇਤੀ ਆ ਉਹ ਕਰ ਰਿਹਾ।
ਭਾਜੀ, ਕਿਸਾਨੀ ਮੇਲੇ ਲੱਗਦੇ ਨੇ ਜਾਂ ਖੇਤੀਬਾੜੀ ਵਿਭਾਗ ਵੱਲੋਂ ਜਿਹੜੇ ਮੇਲੇ ਲਗਾਏ ਜਾਂਦੇ ਨੇ, ਕਿੰਨੇ ਕੁ ਮੇਲੇ ਅਟੈਂਡ ਕੀਤੇ ਨੇ ਤੇ ਕਿੰਨੀ ਕੁ ਜਾਣਕਾਰੀ ਵਿੱਚ ਵਾਧਾ ਹੋਇਆ ਉਹ ਮੇਲੇ ਅਟੈਂਡ ਕਰਨ ਤੋਂ ਬਾਅਦ?
ਹਾਂਜੀ ਮਹਿੰਦਰ ਜੀ, ਮੈਂ 1991 'ਚ ਪਹਿਲੀ ਵਾਰੀ ਖੇਤੀ ਟ੍ਰੇਨ 'ਤੇ ਚੜ੍ਹ ਕੇ ਯੂਨੀਵਰਸਿਟੀ ਮੇਲੇ ਗਿਆ ਸੀਗਾ PAU। ਉਸ ਤੋਂ ਲੱਗ ਅੱਜ 25 ਹੋ ਗਈ ਅਤੇ 9 ਅਤੇ 25 34 ਸਾਲ ਹੋ ਗਏ। 34 ਦੂਣਾ
68?
68 ਮੇਲੇ PAU ਦੇ ਜੀ। ਬਾਕੀ ਸਾਡੇ ਲਾਗੇ ਛਾਗੇ ਕੋਈ ਜਿਵੇਂ ਰੌਣੀ ਹੋ ਗਿਆ ਜੀ, ਬਠਿੰਡਾ ਹੋ ਗਿਆ ਜਾਂ ਦਿੱਲੀ ਹੋ ਗਏ, ਚੰਡੀਗੜ੍ਹ ਹੋ ਗਿਆ, ਐਗਰੋਟੈਕ ਹੋ ਗਿਆ ਜੀ। ਅਸੀਂ ਗਾਂਧੀ ਨਗਰ ਤੱਕ ਵੀ ਮਤਲਬ ਕਿ ਵੀ ਮੇਲੇ ਦੇਖੇ ਜਾ ਆਏ ਹਾਂ ਜੀ।
ਕਿੰਨਾ ਕਿੰਨਾ ਕੁ ਫਾਇਦਾ ਮੰਨਦੇ ਹੋ ਇਹ ਮੇਲੇ ਅਟੈਂਡ ਕਰਨ ਤੋਂ ਬਾਅਦ? ਕਿਸਾਨ ਭਰਾਵਾਂ ਨੂੰ ਕਿੰਨੀ ਕੁ ਨੌਲੇਜ ਦੇ ਵਿੱਚ ਵਾਧਾ ਹੁੰਦਾ?
ਤਾਂ ਜੀ ਜਿਹੜੀ ਉੱਥੋਂ ਤੁਹਾਨੂੰ ਜਾਣਕਾਰੀ ਮਿਲਦੀ ਹੈ ਨਾ, ਉਹ ਅਣਮੁੱਲੀ ਹੈ, ਉਹਦਾ ਕੋਈ ਮੁੱਲ ਨਹੀਂ ਤੁਸੀਂ ਦੱਸ ਸਕਦੇ, ਕਿਉਂਕਿ ਉੱਥੇ ਇੱਦਾਂ ਦੇ ਕਿਸਾਨ ਭਰਾ ਮਿਲਦੇ ਆ ਵੀ ਜਿਹੜੇ ਨਾ ਮੱਥੇ ਡੰਗ ਮਾਰਦੇ ਆ, ਟੈਕਨੀਕ ਪੱਖੋਂ ਆਪਣੇ ਤੋਂ ਇੰਨੇ ਮੂਹਰੇ ਹੈ। ਉਹਨਾਂ ਕਿਸਾਨਾਂ ਨਾਲ ਵੀ ਰਾਬਤਾ ਕਰਨ ਦਾ ਮੌਕਾ ਮਿਲਦਾ ਹੈ ਰੂਬਰੂ। ਸਾਡਾ ਇੱਕ ਗਰੁੱਪ ਹੈਗਾ ਜੀ ਯੰਗ ਇਨੋਵੇਟਿਵ ਫਾਰਮਰ, ਅਤੇ ਮੈਂ ਕਹਿੰਦਾ ਬਾਈ ਜੀ ਉਹ ਪੰਜਾਬ ਦੀ ਸਾਰੀ ਕਰੀਮ ਹੈ। ਪੰਜਾਬ ਕੀ ਮਤਲਬ ਕਿ ਵੀ ਯੂਪੀ ਦੇ ਕਿਸਾਨ ਵੀ ਨੇ ਉਹ 'ਚ, ਹਰਿਆਣੇ ਦੇ ਕਿਸਾਨ ਵੀ ਨੇ, ਹੈ ਨਾ, ਜੰਮੂ ਦੇ ਵੀ ਕਿਸੇ ਨੇ, ਮਤਲਬ ਕਿ ਵੀ ਉਹਨਾਂ ਨੇ ਖੇਤ ਕਣਕ ਤੋਂ ਲਾ ਕੇ ਕੇਸਰ ਤੱਕ ਦੇ ਜਿਹੜੇ ਫਾਰਮਰ ਨੇ ਉਹ 'ਚ ਉਹ ਨੇ, ਔਰ ਸਾਰੇ ਕਾਮਯਾਬ ਨੇ ਜੀ। ਜਦੋਂ ਅਸੀਂ ਉਹਨਾਂ ਨਾਲ ਵਾਤਾਵਰਨ ਕਰਦੇ ਹਾਂ, ਸ਼ਾਮ ਨੂੰ ਡਿਬੇਟ ਚੱਲਦੀ ਹੈ, ਆਪਣੇ ਆਪ ਵਿਚਾਰ ਕਰਦੇ, ਮੈਂ ਕਹਿੰਦਾ ਤੁਸੀਂ ਐਂ ਮੰਨ ਲਓ ਵੀ ਤੁਸੀਂ ਮੁੱਖ ਮੰਤਰੀ ਦੀ ਕੁਰਸੀ ਦੇ ਬਰਾਬਰ ਆ ਗਏ।
ਕਿੰਨੇ ਕੁ ਵਾਰੀ ਸਨਮਾਨ ਹੋਇਆ? ਕਦੇ ਸੋਚਿਆ ਸੀ ਵੀ ਇੰਨਾ ਸਨਮਾਨ ਕਦੇ ਮਿਲੂਗਾ ਇਸ ਖੇਤੀਬਾੜੀ ਦੇ ਜਿਹੜਾ ਤੁਸੀਂ ਕੰਮ ਕਰਦੇ ਹੋ?
ਬਾਈ ਜੀ, ਜਿਹੜਾ ਇਹ ਸਨਮਾਨ ਮਿਲਿਆ ਨਾ, ਇਹ ਪਰਾਲੀ ਨੂੰ ਅੱਗ ਨਾ ਲਾਉਣ ਕਰਕੇ ਮਿਲੇਗਾ। ਮੈਂ ਤਾਂ ਬਾਈ ਜੀ ਨਾ ਚੀਜ਼ਾਂ ਮੈਂ ਕੌਣ ਸੀ ਨਾ, ਜੇ ਜਗਦੀਪ ਨੂੰ ਜਾਂ ਦੀਪ ਨੂੰ ਜਗਦੀਪ ਕਨੋਈ ਬਣਾਇਆ ਤਾਂ ਇਹ ਪਰਾਲੀ ਨੇ ਬਣਾਇਆ ਜੀ। ਅਤੇ ਸਨਮਾਨ ਤਾਂ ਬਾਈ ਜੀ ਮੈਂ ਇਸ ਚੀਜ਼ ਦੇ ਲਾਇਕ ਨਹੀਂ ਸੀ ਜਿੰਨੇ ਕਿ ਮੈਨੂੰ ਮਤਲਬ ਕਿ ਵੀ ਯੂਨੀਵਰਸਿਟੀ ਨੇ, ਡਿਪਾਰਟਮੈਂਟ ਨੇ ਜਾਂ ਸੰਸਥਾਵਾਂ ਨੇ, ਜਿਹੜਾ ਵਾਤਾਵਰਨ ਪ੍ਰੇਮੀ ਸੰਸਥਾਵਾਂ ਨੇ, ਉਹਨਾਂ ਨੇ ਕੀਤਾ ਜੀ। ਅਤੇ ਮੈਂ ਤਾਂ ਇਸ ਚੀਜ਼ ਦੇ ਲਾਇਕ ਨਹੀਂ ਸੀ, ਪਰ ਉਹਨਾਂ ਨੇ ਬਾਈ ਜੀ ਮਤਲਬ ਕਿ ਵੀ ਇੱਕ ਮਿੱਟੀ ਦੇ ਪੁਤਲੇ ਨੂੰ ਅੰਬਰੀ ਚੜ੍ਹਾ ਤਾ ਜੀ। ਖੇਤੀਬਾੜੀ ਮਹਿਕਮਾ ਕਿਸਾਨ ਦੀ ਮਾਂ ਹੈ ਜੀ। ਅਸੀਂ ਗਾਹੇ ਗਵਾਹੇ ਜਦੋਂ ਵੀ ਫੋਨ ਕਰੀਦਾ, ਉਹਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਮਤਲਬ ਕਿ ਫੋਨ ਕੱਟਣ ਤੋਂ ਪਹਿਲਾਂ ਪਹਿਲਾਂ ਸਾਡੇ ਕੋਲ ਡਿਪਾਰਟਮੈਂਟ ਦੇ ਜਿਹੜੇ ਮੁਲਾਜ਼ਮ ਪਹੁੰਚ ਜਾਂਦੇ ਆ ਜੀ। ਉਹਨੇ ਸਾਡੀ ਚੰਗੇ ਟਾਈਮ 'ਚ ਬਾਂਹ ਫੜੀ ਹੈ ਜੀ ਔਰ ਮਾੜੇ ਟਾਈਮ 'ਚ ਬਾਂਹ ਫੜੀ ਹੈ, ਕਿਉਂਕਿ ਡਿਪਾਰਟਮੈਂਟ ਬਿਨਾਂ ਜ਼ਿਮੀਂਦਾਰ ਨਹੀਂ, ਜ਼ਿਮੀਂਦਾਰ ਬਿਨਾਂ ਡਿਪਾਰਟਮੈਂਟ ਨਹੀਂ ਜੀ। ਜਿੰਨੀਆਂ ਡਿਪਾਰਟਮੈਂਟ ਨੇ ਸਹੂਲਤਾਂ ਦਿੱਤੀਆਂ ਨੇ ਜੀ, ਪਰ ਅਸੀਂ ਉਹਦਾ ਮਿਸਯੂਜ਼ ਬਹੁਤ ਕੀਤਾ। ਹੁਣ ਸਬਸਿਡੀ ਮਤਲਬ ਕਿ 2018-19 ਤੋਂ ਜਿਹੜੀ ਡਿਪਾਰਟਮੈਂਟ ਹੈ, ਮਤਲਬ ਕਿ ਹਜ਼ਾਰਾਂ ਕਰੋੜਾਂ 'ਚ ਜਿਹੜੀ ਸਬਸਿਡੀ ਹੈ ਉਹ ਦੇ ਚੁੱਕੇ। ਪਰ ਤਰਾਸਦੀ ਇਹ ਹੈ ਬਾਈ ਜੀ ਬਈ ਮੇਰੇ ਕੁਛ ਭਰਾ ਅੱਜ ਵੀ ਸਬਸਿਡੀ ਲੈ ਕੇ ਵੀ ਅੱਗ ਲਾ ਦਿੰਦੇ, ਉੱਥੇ ਬਹੁਤ ਦੁੱਖ ਆਉਂਦਾ।
ਕਿਸਾਨ ਭਰਾਵਾਂ ਨੂੰ ਕੁਝ ਬੇਨਤੀ ਕਰਨਾ ਚਾਹੋਗੇ ਜਿਹੜੇ ਹੁਣ ਵੀ ਪਰਾਲੀ ਨੂੰ ਅੱਗ ਲਗਾ ਰਹੇ ਨੇ?
ਬੇਨਤੀ ਜ਼ਰੂਰ ਕਰਾਂਗੇ, ਹੱਥ ਬੰਨ੍ਹ ਕੇ ਬੇਨਤੀ ਕਰਾਂਗੇ ਜੀ ਵੀ ਕਿਸਾਨ ਵੀਰੋ, ਜਿੰਨਾ ਕੁ ਤਿਲ ਫੁੱਲ ਆਪਾਂ ਨਾ ਵਾਤਾਵਰਨ ਬਚਾਉਣ 'ਚ ਆਪਦਾ ਯੋਗਦਾਨ ਪਾ ਸਕਦੇ ਹਾਂ ਤਾਂ ਜ਼ਰੂਰ ਪਾਓ, ਕਿਉਂਕਿ ਮਨੁੱਖਾ ਦੇਹੀ ਸਾਨੂੰ ਇੱਕ ਵਾਰ ਮਿਲੀ ਹੈ ਜੀ। ਮੇਰੇ ਖਿਆਲ ਕਹਿੰਦੇ ਵੀ ਇਸ ਤੋਂ ਬਾਅਦ ਜੇ ਇਹ ਚੰਗੇ ਕੰਮ ਨਾ ਕੀਤੇ ਸ਼ਾਇਦ ਗਾਹਾਂ ਨੂੰ ਨਾ ਮਿਲੇ ਨਾ। ਭਾਅ ਜੀ ਤੁਹਾਡੇ ਬੱਚਿਆਂ ਦੀ ਪਰਵਰਿਸ਼ ਤੁਹਾਡੀ ਜ਼ਿੰਮੇਵਾਰੀ ਹੈ, ਪਰ ਉਹਨਾਂ ਨੂੰ ਚੰਗਾ ਭਵਿੱਖ ਦੇਣਾ ਵੀ ਤੁਹਾਡੀ ਜ਼ਿੰਮੇਵਾਰੀ ਹੈ। ਤੁਹਾਡੇ ਪੇਰੈਂਟਸ ਨੇ, ਤੁਹਾਡਾ ਨਗਰ ਹੈ, ਤੁਹਾਡੀ ਨਗਰ ਥੋੜ੍ਹੀ ਜੇ ਬਾਈ ਜੀ 20-30 ਬੰਦੇ ਵੀ ਨਗਰ ਦੀ ਜ਼ਿੰਮੇਵਾਰੀ ਸੰਭਾਲ ਲੈਣ, ਮੈਂ ਕਹਿੰਦਾ ਯਾਰ ਪੰਜਾਬ ਤੋਂ ਬਾਅਦ ਜਿਹੜੀ ਆ ਹੋਇਆ ਨਾ ਥੋੜ੍ਹਾ ਪੋਲੂਸ਼ਨ ਇਹ ਖਤਮ ਹੋ ਜਾਣਾ ਜੀ। ਪਰ ਇਕੱਲੇ ਕਿਸਾਨ ਨੂੰ ਜਿਹੜੀ ਬਲਕਿ ਵੀ ਦੋਸ਼ੀ ਠਹਿਰਾਉਣਾ ਉਹ ਵੀ ਕੋਈ ਜਾਇਜ਼ ਨਹੀਂ ਹੈਗਾ, ਕਿਉਂਕਿ ਵਾਤਾਵਰਨ ਦਾ ਗੰਧਲਾ ਕਰਨ ਦੇ ਹੋਰ ਬਹੁਤ ਪੱਖ ਨੇ ਜੀ। ਅਤੇ ਫੈਕਟਰੀ ਦੇ ਲਾ ਲਓ ਹੈ ਨਾ, ਸਭ ਤੋਂ ਵੱਡੀਆਂ ਗੱਡੀਆਂ ਲਾ ਲਓ ਜਿਹੜੀਆਂ ਲੱਖਾਂ ਕਰੋੜਾਂ ਦਾ ਹਰ ਰੋਜ਼ ਇੰਧਣ ਰੋਡ 'ਤੇ ਫੂਕਦੇ ਨੇ, ਉਹ ਵੀ ਇੱਕ ਕਾਰਨ ਹੈ ਵਾਤਾਵਰਨ ਗੰਧਲਾ ਕਰਨ ਦਾ। ਕਿਸਾਨ ਇਕੱਲੇ ਨੂੰ ਆਪਾਂ ਦੋਸ਼ੀ ਨਹੀਂ ਠਹਿਰਾ ਸਕਦੇ, ਪਰ ਜਿੰਨਾ ਕੁ ਸਾਡੀ ਜ਼ਿੰਮੇਵਾਰੀ ਕੁਦਰਤ ਨੇ ਬਖਸ਼ੀ ਹੈ ਤਾਂ ਮੈਂ ਕਹਿੰਦਾ ਉਹ ਸਾਨੂੰ ਨਿਭਾਉਣਾ ਜ਼ਰੂਰੀ ਚਾਹੀਦਾ।
ਇਹ ਸਾਡੇ ਨਾਲ ਸੀ ਕਿਸਾਨ ਜਗਦੀਪ ਸਿੰਘ, ਜੋ ਲਗਾਤਾਰ 19 ਸਾਲ ਤੋਂ ਪਰਾਲੀ ਨੂੰ ਬਗੈਰ ਅੱਗ ਲਗਾਏ ਖੇਤੀ ਕਰ ਰਹੇ ਨੇ। ਉਹਨਾਂ ਦਾ ਕਹਿਣਾ ਸੀ ਕਿ ਮੈਂ ਬੜਾ ਖੁਸ਼ ਹਾਂ ਕਿ ਮੈਂ ਪਰਾਲੀ ਨੂੰ ਬਗੈਰ ਅੱਗ ਲਗਾਏ ਖੇਤੀ ਕਰ ਰਿਹਾ। ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਦਾ ਸਨਮਾਨ ਕਈ ਵਾਰ ਹੋ ਚੁੱਕਿਆ ਹੈ, ਉਹ ਇਸ ਕਾਬਿਲ ਨਹੀਂ ਸੀ, ਲੇਕਿਨ ਪਰਾਲੀ ਨੂੰ ਅੱਗ ਨਾ ਲਗਾਉਣ ਕਰਕੇ ਉਹ ਇਸ ਕਾਬਿਲ ਬਣੇ ਨੇ ਕਿ ਉਹਨਾਂ ਨੂੰ ਸਨਮਾਨ ਦਿੱਤਾ ਗਿਆ। ਅਗਰ ਕਿਸਾਨੀ ਮੇਲੇ ਦੀ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਸੀ ਕਿ ਲਗਾਤਾਰ ਉਹ ਕਿਸਾਨੀ ਮੇਲੇ ਅਟੈਂਡ ਕਰਦੇ ਆ ਰਹੇ ਨੇ। ਜੋ ਕਿਸਾਨੀ ਮੇਲੇ ਦੇ ਵਿੱਚ ਉਹਨਾਂ ਨੂੰ ਨੌਲੇਜ ਮਿਲਦੀ ਹੈ, ਉਹ ਬਿਲਕੁਲ ਅਨਮੋਲ ਹੈ। ਕੈਮਰਾਮੈਨ ਮਹਿੰਦਰ ਦੇ ਨਾਲ ਸੰਗਰੂਰ ਤੋਂ ਟੋਨੀ ਸ਼ਰਮਾ, knock news.
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.